ਜੇ ਤੇ ਤੁਸੀਂ ਮੇਰੀ ਸੁਣਨੀ ਹੈ ਨਾ ਗੱਲ, ਤੇ ਕੰਨ ਖੋਲ ਕੇ ਸੁਣਿਓ ਹੁਣ ਥੋੜੀ ਜੀ। ਮੈਂ ਇਹ ਪਰਿਵਾਰ ਦੇ ਵਿੱਚ ਨਾ ਐਦਾਂ ਨਹੀਂ ਮੇਰੇ ਕੋਲ ਰਿਹਾ ਜਾਂਦਾ ਜਿੱਦਾਂ ਇਹ ਮੇਰੇ ਨਾਲ ਕਰਦੇ ਆ।
ਮੇਰੀ ਗੱਲ ਸੁਣ, ਕੁੜੀ ਤੇ ਅਜੇ ਕੁਵਾਰੀ ਆ ਤੇ ਉਹਨਾਂ ਹਿੱਸਾ ਕੱਢਣਾ ਨਹੀਂ, ਵਿਆਹ ਤੇ ਵੀਹ ਲੱਖ ਰੁਪਈਆ ਲੱਗਣਾ ਵਾ, ਤੇ ਜੇ ਅਸੀਂ ਅੱਡ ਹੋ ਗਏ ਨਾ ਫਿਰ ਤੂੰ ਹਿੱਸਾ ਦਵੇਂਗੀ?
ਲੈ ਨੀ ਆ ਮੈਨੂੰ ਚੇਤਾ ਆ ਹੀ ਗਿਆ ਈ ਓ। ਨੀ ਆ ਜਿਹੜਾ ਪਿੰਡ ਈ ਓ ਤਿੱਬੜ, ਤੁਹਾਡੇ ਲਾਗੇ ਪੈਂਦਾ ਆ।
ਆਹੋ, ਤੇ ਉਹ ਤੇ ਨਾਲ ਹੀ ਆ ਬਿਲਕੁਲ।
ਆਹੋ।
ਤੇ ਕੋਈ
ਤਿੱਬੜ ਪਿੰਡ ਪੈਲੀ ਵੀ ਕਹਿੰਦੀ ਦਸ ਕਿੱਲੇ ਆ। ਕੋਈ ਗੱਲ ਨਹੀਂ।
ਗੱਲ ਏਦਾਂ ਵਾ, ਆਪਣੀ ਗਵਾਂਢਣ ਨੀ ਪੂਜਾ?
ਆਹੋ।
ਉਹ ਸੰਦੀਪ ਬਾਰੇ ਨਾ ਦੱਸ ਪਾਉਣ ਡਈ ਆ, ਆਂਦੀ ਆ ਕਿ ਮੁੰਡਾ ਵੀ ਕੱਲਾ ਕੱਲਾ ਵਾ।
ਰਮਨ, ਆਹ ਤੇ ਬੜੀ ਵਧੀਆ ਗੱਲ ਵਾ। ਜੇ ਪੂਜਾ ਦੱਸ ਪਾਉਣ ਡਈ ਆ ਤੇ ਜੇ ਪੈਲੀ ਵੀ ਇੰਨੀ ਆ ਤੇ ਘਰ ਬਾਹਰ ਚੰਗਾ ਵਾ, ਤੇ ਸਾਨੂੰ ਹੋਰ ਕੀ ਚਾਹੀਦਾ ਵਾ?
ਲੈ ਮੰਮੀ, ਫੇਰ ਰਿਸ਼ਤਾ ਡੈ ਪਏ ਤੁਸੀਂ ਕਰਨ। ਮੈਂ ਨੀ ਗਾ ਵਿਆਹ ਕਰਾਉਣਾ ਹਜੇ, ਹਜੇ ਮੇਰੀ ਪੜ੍ਹਾਈ ਨਹੀਂ ਪੂਰੀ ਹੋਈ। ਪੜ੍ਹਾਈ ਤੇ ਪੂਰੀ ਹੋ ਲੈਣ ਦੋ। ਮੰਮੀ, ਤੁਹਾਡੀ ਸਹੇਲੀ ਦਾ ਫੋਨ ਆਉਣ ਡਿਆ।
ਨੀ ਕਿਹੜੀ ਸਹੇਲੀ ਦਾ?
ਵੇਖ ਲਓ।
ਅੱਛਾ, ਇਹ ਤੇ ਪੂਜਾ ਦਾ ਫੋਨ ਆਉਣ ਡਿਆ ਵਾ। ਹੈਲੋ।
ਹੈਲੋ।
ਹਾਂ ਪੂਜਾ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ ਸਭ। ਮੈਂ ਤੇਰਾ ਹੀ ਫੋਨ ਉਡੀਕਣ ਡਈ ਸੀ।
ਅੱਛਾ ਅੱਛਾ, ਮੈਂ ਕਿਹਾ ਪੁੱਛਾਂ ਤਾਂ ਸਹੀ, ਦੀਦੀ ਨੇ ਕੋਈ ਦੱਸਿਆ ਨੀ ਮੈਨੂੰ, ਮੈਂ ਕਿਹਾ ਪੁੱਛਾਂ ਤਾਂ ਸਹੀ, ਫਿਰ ਮੈਂ ਅਗਲਿਆਂ ਨੂੰ ਵੀ ਕੋਈ ਜਵਾਬ ਦੇਵਾਂ।
ਨਹੀਂ ਨਹੀਂ, ਘਰ ਤੇ ਮੈਂ ਸਲਾਹ ਕੀਤੀ ਸੀ, ਤੇਰੇ ਭਾਜੀ ਮੰਨ ਗਏ ਸੀਗੇ, ਤੇ ਹੁਣ ਤੂੰ ਦੱਸ ਨਾਂ ਨੂੰ ਪਤਾ ਕਰਕੇ।
ਅੱਛਾ। ਨਾਂ ਨੂੰ ਤੇ ਚਲੋ ਮੈਂ ਤੁਹਾਨੂੰ ਦੱਸ ਦਿੰਨੀ ਆ, ਤੇ ਪਰ ਇਹ ਵੀ ਆ ਵੀ ਨਿਰਾ ਮੇਰੇ ਸਿਰ ਤੇ ਹੀ ਨਾ ਰਿਹੋ, ਤੁਹਾਨੂੰ ਮੈਂ ਐਡਰੈਸ ਪਾਣੀ ਸਾਰਾ ਦੱਸ ਦਾਂਗੀ ਉਹਨਾਂ ਦਾ, ਤੇ ਤੁਸੀਂ ਆਪ ਜਾ ਕੇ ਇੱਕ ਵਾਰੀ ਪੂਰੀ ਇਨਕੁਆਇਰੀ ਕਰਕੇ ਨਾ ਤੇ ਫਿਰ ਮੈਨੂੰ ਦੱਸ ਦਿਓ, ਫਿਰ ਮੈਂ ਆਪੇ ਸਾਂਭ ਲੂ ਅੱਗੇ।
ਹਾਂਜੀ। ਚਲੋ ਠੀਕ ਆ, ਕੋਈ ਗੱਲ ਨਹੀਂ, ਪਤਾ ਥਾ ਤੇ ਅਸੀਂ ਕਰਾਂਗੇ, ਬਾਕੀ ਤੇਰੇ ਸਿਰ ਤੇ ਵੀ ਆ।
ਹਾਂ। ਹਾਂ ਹਾਂ, ਨਹੀਂ ਕੋਈ ਨੀ ਕੋਈ ਨੀ, ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਵਿੱਚ ਵਾਂ ਨਾ, ਕੋਈ ਗੱਲ ਨੀ, ਟੈਨਸ਼ਨ ਨਾ ਲਓ ਤੁਸੀਂ।
ਠੀਕ ਠੀਕ ਆ।
ਹਾਂ, ਗੁਰਪਾਲ ਸਿੰਘ ਹੀ ਉਹ ਉਹਦਾ ਪਿਓ ਦਾ ਨਾਮ ਮੁੰਡੇ ਦੇ।
ਅੱਛਾ ਅੱਛਾ।
ਠੀਕ ਆ, ਤੇ ਉਹਦੇ ਦਾਦੇ ਦਾ ਨਾਂ ਹੈਗਾ ਜੀ ਸੁਰਿੰਦਰ ਸਿੰਘ।
ਅੱਛਾ, ਪਿਓ ਦਾ ਨਾਂ ਗੁਰਪਾਲ ਸਿੰਘ ਤੇ ਦਾਦੇ ਦਾ ਨਾਂ ਸੁਰਿੰਦਰ ਸਿੰਘ।
ਹਾਂ, ਇਹ ਦੋਵੇਂ ਉਹਨਾਂ ਦੇ ਦਾਦਾ ਪਿਓ ਪੁੱਤ ਦੇ ਨਾਂ ਜੇ, ਤੇ ਉਹਨਾਂ ਦੇ ਪੋਤੇ ਦਾ ਰਿਸ਼ਤਾ ਜੇ ਗਾੜੀ।
ਕੋਈ ਗੱਲ ਨਹੀਂ, ਮੈਂ ਤੇਰੇ ਭਾਜੀ ਨੂੰ ਦੱਸ ਦਿੰਨੀ ਆ ਤੇ ਆਪੇ ਪਤਾ ਪੁਤਾ ਕਰ ਲੈਣਗੇ ਤੇ ਫਿਰ ਤੈਨੂੰ ਦੱਸ ਦਾਂਗੇ।
ਹਾਂ, ਮੈਨੂੰ ਦੱਸ ਦਿਓ ਇੱਕ ਦਿਨ ਚ, ਪਤਾ ਕਿਉਂ ਉਹ ਨਾ ਹੋਏ ਵੀ ਉਹਨਾਂ ਦਾ ਗਾੜੀ ਹੋਰ ਕਿਤੇ ਗੱਲ ਬਣ ਜੇ ਤੇ ਫਿਰ ਆਪਾਂ ਰਹਿ ਜਾਈਏ ਏਦਾਂ ਹੀ ਹੱਥ ਮਲਦੇ ਫੇਰ।
ਉਹ ਨਹੀਂ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੁਣੇ ਤੇਰੇ ਭਾਜੀ ਨੂੰ ਦੱਸਦੀ ਆ ਤੇ ਕੱਲ ਨੂੰ ਹੀ ਪਤਾ ਕਰ ਲੈਨੀ।
ਹਾਂ, ਪਤਾ ਕਰਕੇ ਤੁਸੀਂ ਆਪਣੀ ਇਨਕੁਆਇਰੀ ਚੰਗੀ ਤਰ੍ਹਾਂ ਕਰਕੇ ਆਓ, ਕਿਉਂਕਿ ਧੀ ਭੈਣ ਆਪਣੀ ਸੌਖੇ ਘਰ ਜਾਣੀ ਚਾਹੀਦੀ ਆ।
ਹਾਂ ਹਾਂ, ਠੀਕ ਠੀਕ ਆ ਪੂਜਾ।
ਹਾਂ, ਚਲੋ ਠੀਕ ਆ ਹੈਂ।
ਠੀਕ। ਠੀਕ ਆ।
ਓਕੇ।
ਓਕੇ। ਏਦਾਂ ਕਰਦੀ ਆ, ਨਾ ਕਾਪੀ ਤੇ ਲਿਖ ਲੈਨੀ ਆ, ਇਹ ਨਾ ਹੋਵੇ ਮੈਨੂੰ ਚੇਤਾ ਹੀ ਭੁੱਲ ਜੇ ਮੁੜ ਕੇ।
ਲੈ ਹੁਣ ਪਤਾ ਲੱਗਾ ਹੀ ਅਸਲੀ ਗੱਲ ਦਾ। ਖਰੇ ਦਾਦੇ ਦਾ ਨਾਂ ਰਿਸ਼ਪਾਲ ਸਿੰਘ ਕਹਿੰਦੀ ਆ, ਸੁਰਿੰਦਰ ਸਿੰਘ। ਕੋਈ ਗੱਲ ਨਹੀਂ ਆ, ਪਤਾ ਕਰਕੇ ਆਉਂਗੀ ਹੁਣ ਚੱਜ ਨਾਲ ਹੀ। ਇਹ ਕਿੱਡੀ ਕੁ ਗੱਲ ਵਾ, ਇਹਦੇ ਕਮੈਂਟ ਦਾ ਖੇਲ ਵਾ। ਬਸ ਮੇਰੀ ਜਾਨ ਦੀ ਦੇਰ ਵਾ ਭੂਆ ਪਿੰਡ, ਸਾਰੇ ਕੰਮ ਦਾ ਹੱਲ ਹੋ ਜਾਣਾ, ਵੇਖੀ ਸਹੀ। ਕਿੱਡਾ ਨਾ ਦੱਸਣ ਨਹੀਂ ਦਏ ਕਿ ਇਹਨੂੰ ਦੱਸਣਾ ਹੀ ਕੱਖ ਨਹੀਂ ਆ, ਇਹਨੂੰ ਪਤਾ ਨਾ ਲੱਗੂਗਾ ਕੁਛ ਵੀ। ਕੋਈ ਨਹੀਂ ਆ, ਜਿਹੜੀਆਂ ਸਕੀਮਾਂ ਤੇ ਤੁਸੀਂ ਬੈਠੇ ਆ ਨਾ, ਉਹ ਮੈਂ ਪੂਰੀਆਂ ਹੋਣ ਨਹੀਂ ਦਿੰਦੀ ਕਦੇ ਵੀ। ਕੋਈ ਨਹੀਂ, ਕੱਲ ਨੂੰ ਹੀ ਜਾਨੀ ਆ। ਤੁਹਾਨੂੰ ਪਤਾ ਵਾ ਘਰ ਦੇ ਵਿੱਚ ਕਿਹੜੀ ਗੱਲ ਚੱਲਣ ਦੀ ਹੈ?
ਘਰ ਦੇ ਵਿੱਚ ਹੁਣ ਕੀ ਹੋ ਗਿਆ ਵਾ?
ਤੁਹਾਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਣਾ। ਬਸ ਨਾ ਏਦਾਂ ਹੀ ਬੈਠੇ ਰਿਹਾ ਕਰੋ, ਥੋੜਾ ਬਹੁਤਾ ਧਿਆਨ ਦਿਆ ਕਰੋ ਵੀ ਘਰ 'ਚ ਕਿਹੜੀ ਗੱਲ ਚੱਲਦੀ ਹੈ ਤੇ ਕਿਹੜੀ ਨਹੀਂ ਚੱਲਦੀ।
ਦੱਸ ਸਹੀ ਵੀ ਹੋਇਆ ਕੀ ਆ, ਫੇਰ ਹੀ ਪਤਾ ਲੱਗੂਗਾ।
ਹੋਣਾ ਕੀ ਆ, ਸੰਦੀਪ ਦਾ ਰਿਸ਼ਤਾ ਹੋਣ ਡਿਆ ਵਾ।
ਸੰਦੀਪ ਦਾ ਰਿਸ਼ਤਾ ਹੋਣ ਡਿਆ ਵਾ?
ਆਹੋ, ਕੱਲ ਮੈਂ ਸੁਣਿਆ ਸੀ ਨਾ, ਜਿਹੜੀ ਉਹ ਪੂਜਾ ਆਂਟੀ ਨੀ ਜਿਹੜੀ, ਉਹ ਕਿਤੇ ਆਏ ਹੋਣੇ ਮੰਮੀ ਵੱਲ।
ਆਹੋ। ਅੱਛਾ।
ਤੇ ਇਹ ਦੋਵੇਂ ਜਣੀਆਂ ਨਾ ਗੇਟ ਦੇ ਗੜੀ ਖਲੋਤੀਆਂ ਸੀ ਉੱਥੇ।
ਹੂੰ।
ਤੇ ਮੈਂ ਤਾਂ ਡਈ ਸੀ ਕੱਪੜੇ ਧੋਣ।
ਆਹੋ।
ਤੇ ਕੱਪੜੇ ਧੋਂਦੀ ਧੋਂਦੀ ਮੈਂ ਚੱਲ ਵੇਖਾਂ ਸਹੀ ਕਾਹਦੀ ਆਵਾਜ਼ ਆਉਂਦੀ ਹੈ ਬਾਹਰੋਂ, ਵੇਹਨੀ ਆ ਜਾ ਕੇ ਭਲਾ।
ਹੂੰ।
ਤੇ ਉਹ ਆਪਸ ਵਿੱਚ ਡਈਆਂ ਸੀ ਵੀ ਇਹ ਮੁੰਡਾ ਬੜਾ ਸੌਖਾ ਵਾ, ਪੈਲੀ ਬੰਨਾ ਬਥੇਰਾ ਵਾ ਮੁੰਡੇ ਦਾ, ਤੇ ਓਦਾਂ ਵੀ ਇਹ ਵੀ ਕੁੜੀ ਸੌਖੀ ਰਹੂਗੀ, ਤੇ ਮੈਨੂੰ ਦੱਸਿਓ ਇਹ।
ਹੂੰ।
ਤੇ ਉਹ ਗੱਲਬਾਤ ਤੇ ਉਹਦਾ ਮੈਂ ਸੁਣ ਤੇ ਲਿਆ ਹੀ, ਤੇ ਪਰ ਮੈਂ ਨੀ ਪੁੱਛਿਆ ਪਛਿਆ ਵੀ ਚਾਹੇ ਕਿੱਥੇ ਹੋਣ ਦਿਆ ਕਿੱਥੇ ਨਹੀਂ ਹੋਣ ਦਿਆ ਹਨਾ, ਫਿਰ ਕਹਿਣਾ ਵਾ ਵੀ ਲੈ ਜਾਣ ਜਾਣ ਪੁੱਛਦੀ ਆ।
ਹੂੰ ਹੂੰ। ਮੇਰੇ ਨਾਲ ਤੇ ਗੱਲ ਕੀਤੀ ਨਹੀਂ ਕਿਸੇ ਨੇ।
ਸਾਡੇ ਨਾਲ ਕੀ ਲੋੜ ਆ ਗੱਲ ਕਰਨ ਦੀ? ਸਾਨੂੰ ਘਰ ਦੇ ਵਿੱਚ ਕੁਛ ਸਮਝਣ ਤੇ ਸਾਡੇ ਨਾਲ ਗੱਲ ਕਰਨ। ਗੱਲ ਵਾ ਏਦਾਂ, ਮੁੜ ਕੇ ਮੰਮੀ ਨਾਲ ਡੈਡੀ ਦੇ ਲਾਗੇ ਗਈ ਤੇ ਉਹਨਾਂ ਵੀ ਜਾ ਕੇ ਨਾ ਸਾਰੀ ਗੱਲਬਾਤ ਡੇ ਸੀ ਦੱਸਣ।
ਹੂੰ।
ਤੇ ਮੈਂ ਤੇ ਮੁੜ ਕੇ ਏਦਾਂ ਬਹਾਨੇ ਇਹਦੇ ਨਾਲ ਗਈ ਵੀ ਚੱਲ ਵੇਖਾਂ ਸਹੀ ਵੀ ਸੱਚੀ ਆ ਕਿ ਜਾਂ ਓਦਾਂ ਹੋਰ ਕਿਸੇ ਦੀ ਨਾਲ ਗੱਲ ਕਰਦੇ ਹੁਣ, ਵੀ ਮੈਨੂੰ ਇਹ ਕਿਤੇ ਭੁਲੇਖਾ ਭੁਲੂਖਾ ਲੱਗਾ ਹੋਵੇ।
ਹੂੰ। ਹੂੰ। ਆਹੋ।
ਤੇ ਮੁੜ ਕੇ ਮੈਂ ਗਈ ਪਾਣੀ ਲੈ ਕੇ ਤੇ ਡੈਡੀ ਨਾਲ ਡੇ ਸੀ ਗੱਲ ਕਰਨ ਵੀ ਏਦਾਂ ਰਿਸ਼ਤਾ ਹੋਣ ਦਿਆ ਵਾ ਕੁੜੀ ਦਾ ਤੇ ਕਿੱਦਾਂ ਕਰੀਏ।
ਹੂੰ।
ਤੇ ਮੈਂ ਹਾਲੇ ਜਾ ਕੇ ਗਈ ਆ ਤੇ ਉਸੇ ਵੇਲੇ ਮੰਮੀ ਚੁੱਪ ਕਰ ਗਈ ਆ।
ਹੂੰ।
ਫਿਰ ਨੀ ਗਈ ਕੋਈ ਕੁਸਕੀ ਵੀ ਚਾਹੇ ਕਿੱਥੇ ਪਿੰਡ ਵਾ, ਚਾਹੇ ਕੀ ਆ, ਕਿੱਥੋਂ ਹੋਣ ਦਿਆ ਵਾ।
ਅੱਛਾ।
ਤੇ ਮੈਂ ਮੁੜ ਕੇ ਇੰਨੀ ਗੱਲ ਪੁੱਛੀ, ਮੈਂ ਹਾਂ ਡੈਡੀ ਜੀ ਕਿਹੜੇ ਰਿਸ਼ਤੇ ਦੀ ਗੱਲ ਕਰਨ ਦੇ ਆ, ਵੀ ਕਿਹਦਾ ਰਿਸ਼ਤਾ ਹੋਣ ਦਿਆ ਵਾ?
ਹੂੰ। ਆਹੋ।
ਤੇ ਉਹ ਪੈ ਗਈ ਗਾੜੀਓ, ਅਹੇ ਤੈਨੂੰ ਕੀ ਆ, ਜਿੱਦਾਂ ਮਰਜ਼ੀ ਹੁੰਦਾ ਹੋਵੇ, ਤੈਨੂੰ ਇਹ ਪਤਾ ਲੱਗ ਵੀ ਗਿਆ ਵਾ ਇਹ।
ਅੱਛਾ।
ਤੇ ਮੈਂ ਕਿਹਾ ਤੁਸੀਂ ਨਾ ਦੱਸੋ ਸਾਨੂੰ, ਨਹੀਂ ਦੱਸਣਾ ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਵਿਆਹ ਵੀ ਹੋ ਜਾਊ ਤਾਂ ਸਾਨੂੰ ਤਾਂ ਵੀ ਨਾ ਦੱਸਿਓ, ਨਾ ਬੁਲਾਇਓ ਸਾਨੂੰ, ਕਰ ਲਿਓ ਤੁਸੀਂ ਇਕੱਲੇ ਹੀ।
ਆਹੋ। ਉਹ ਚੱਲ ਕੋਈ ਗੱਲ ਨਹੀਂ, ਵਿਆਹ ਤੇ ਘਰ ਦੇ ਵਿੱਚ ਹੀ ਆ ਨਾ, ਤੂੰ ਕਾਹਲੀ ਟੈਨਸ਼ਨ ਲੈਣ ਡਈ ਆ, ਆਪੇ ਪਤਾ ਲੱਗ ਜਾਣਾ ਵਾ। ਨਾਲੇ ਡੈਡੀ ਦਾ ਵੇਖ ਲਾ ਹਾਲ, ਡੈਡੀ ਦਾ ਤੇ ਫਰਜ਼ ਬਣਦਾ ਸੀ ਨਾ ਮੈਨੂੰ ਦੱਸਣ ਦਾ, ਮੈਂ ਵੀ ਘਰ ਦੇ ਵਿੱਚ ਵੱਡਾ ਵਾਂ। ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ, ਜੋ ਕਰਦੇ ਨੇ ਉਹਨਾਂ ਨੂੰ ਕਰਨ ਦੇ। ਕੋਈ ਅਸੀਂ ਵੀ ਕਿਸੇ ਗੱਲ 'ਚ ਨਹੀਂ ਆਉਣਾ, ਇਹਨਾਂ ਨੂੰ ਪੁੱਛਣਾ ਵੀ ਨਹੀਂ ਆ।
ਪਤਾ ਨਾ ਗੱਲ ਹੋਇਆ ਇਦਾਂ, ਜਦੋਂ ਤੁਸੀਂ ਦੱਸਣ ਦੇ ਆ ਤੇ ਜੇ ਮੈਂ ਪੁੱਛ ਲਿਆ ਭਲਾ ਕੀ ਹੋ ਗਿਆ, ਇਹ ਤੂੰ ਜਾਣ ਜਾਣ ਕੇ ਸਵਾਦ ਲੈਣੀ ਆ, ਸਾਡੀ ਕੁੜੀ ਦਾ ਇਹ ਰਿਸ਼ਤਾ ਹੋਣ ਦਿਆ ਵਾ ਚੰਗੇ ਥਾਂ।
ਹੂੰ। ਤੂੰ ਪੁੱਛਣਾ ਨਹੀਂ ਸੀ ਨਾ, ਇਹ ਤੇ ਤੇਰੇ 'ਚ ਗਲਤੀ ਆ, ਆਪੇ ਦੱਸ ਦੇ ਨਾ ਦੱਸ ਦੇ।
ਮੈਨੂੰ ਤੇ ਇਹ ਹੀ ਵੀ ਕਿਤੇ ਹੋਰ ਨਾ ਕਿਸੇ ਦਾ ਹੁੰਦਾ ਹੋਏ ਤੇ ਬੰਦਾ ਪੁੱਛ ਹੀ ਲੈਂਦਾ ਗੱਲ ਕਰਦੇ ਨੂੰ ਵੀ ਕਿਹੜੀ ਗੱਲ ਦਏ ਆ ਕਰਨ, ਇਹਦੇ ਵਿੱਚ ਕਿਹੜੀ ਗੱਲ ਵਾ।
ਜਦੋਂ ਤੂੰ ਸਭ ਕੁਝ ਸੁਣ ਲਿਆ ਸੀ ਤੇ ਫਿਰ ਸੰਦੀਪ ਬਾਰੇ ਹੀ ਕਹਿਣ ਦੇ ਹੋਣਗੇ। ਕਰਨ ਦਾ ਤੇ ਹਜੇ ਕਰ ਨਹੀਂ ਦੇਣਾ ਇਹਨਾਂ ਨੇ।
ਉਹ ਚਲੋ ਠੀਕ ਆ ਬਾਬਾ, ਮੈਨੂੰ ਮੇਰੀ ਗੱਲ ਸੁਣ ਲਓ ਇੱਕ ਧਿਆਨ ਦੇ ਨਾਲ। ਇਹ ਆ ਵੀ ਜੇ ਤੇ ਸਾਨੂੰ ਕਹਿਣਗੇ ਵੀ ਆਹ ਕੰਮ ਏਦਾਂ ਕਰਨਾ ਤੇ ਗਾਂਹ ਹੋਇਓ, ਤੇ ਚੁੱਪ ਕਰਕੇ ਪਿਛਾਂਹ ਹੋਇਓ ਰਿਓ, ਠੀਕ ਵਾ ਨਾ? ਤੇ ਜੇ ਕੱਲ ਨੂੰ ਕੋਈ ਰਿਸ਼ਤੇਦਾਰ ਆਖੂ ਨਾ ਵੀ ਤੁਸੀਂ ਨੀ ਗਾਂਹ ਹੁੰਦੇ ਸਾਰੇ ਕੰਮਾਂ 'ਚ, ਤੇ ਕਹਿ ਦਿਓ ਵੀ ਸਾਨੂੰ ਨੀ ਕੋਈ ਪੁੱਛਦਾ ਘਰ 'ਚ।
ਰਿਸ਼ਤਾ ਪੱਕਾ ਹੋਣ ਤੋਂ ਗੇਤਾ ਦੱਸਣਗੇ ਨਾ, ਫੇਰ ਮੈਂ ਕੰਮ ਕਰਨਾ ਵਾ ਕੋਈ ਘਰ ਦੇ ਵਿੱਚ, ਉਦਾਂ ਨਹੀਂ ਤੇ ਸਾਡੇ ਵੱਲੋਂ ਨਾ ਹੀ ਆ।
ਸਾਰਾ ਕੁਝ ਉਹਨਾਂ ਦੇ ਕੋਲ ਵਾ, ਭਾਵੇਂ ਜੋ ਮਰਜ਼ੀ ਦੇਈ ਜਾਣ ਦੇ, ਫਿਰ ਪੁੱਛਣ ਦੀ ਕੀ ਲੋੜ ਆ ਉਹਨਾਂ ਨੂੰ?
ਕੋਈ ਗੱਲ ਨਹੀਂ, ਜੋ ਦੇਣਾ ਵਾ ਦੇ ਦੇਣ।
ਪੁੱਛਦਾ ਵੀ ਬੰਦਾ ਉਹਨੂੰ ਹੀ ਆ ਜੇ ਕੋਈ ਚਾਰ ਪੈਸੇ ਹੋਣ। ਸਾਨੂੰ ਤਾਂ ਪਤਾ ਵਾ ਵੀ ਸਾਡੇ ਕੋਲ ਕੋਲ ਕੱਖ ਨਹੀਂ ਆ, ਤੇ ਕੀ ਲੋੜ ਵਾ ਉਹਨਾਂ ਨੂੰ ਪੁੱਛਣ ਦੀ?
ਕੋਈ ਗੱਲ ਨਹੀਂ, ਕੁੜੀ ਦਾ ਵਿਆਹ ਹੋ ਲਾਂ ਦੇ, ਤੇ ਜਿਹੜੀ ਤੂੰ ਕੱਲ ਮੈਨੂੰ ਗੱਲ ਦੱਸੀ ਆ ਨਾ, ਫਿਰ ਉਹ ਇਹਨਾਂ ਨੂੰ ਮੈਂ ਦੱਸੂਗਾ ਵੱਖ ਹੋਣ ਵਾਲੀ।
ਚੱਲ ਇਹ ਵੀ ਹੁਣ ਇੰਨੀ ਗੱਲ ਦੱਸੀ ਆ ਨਾ ਤਾਂ ਆਪਣੇ ਤੱਕ ਹੀ ਰੱਖਿਓ, ਜੇ ਦੱਸਣਗੇ ਠੀਕ, ਜੇ ਨਾ ਦੱਸਣਗੇ ਤਾਂ ਵੀ ਕੋਈ ਨਹੀਂ।
ਮੈਨੂੰ ਨੀ ਗਾ ਇਹਨਾਂ ਨੇ ਦੱਸਣਾ।
ਮੇਰੀ ਗੱਲ ਸੁਣੋ, ਤੁਸੀਂ ਫੋਨ ਵੇਖੀ ਜਾਣ ਡਏ ਜੇ, ਉਹ ਨਾ ਪੂਜਾ ਦਾ ਫੋਨ ਆਇਆ ਸੀਗਾ।
ਹਾਂਜੀ। ਕੀ ਕਹਿੰਦੀ ਆ?
ਕਹਿਣਾ ਉਹਨੇ ਕੀ ਆ, ਉਹਨੇ ਨਾਂ ਨੂੰ ਮੈਨੂੰ ਦੱਸਤਾ ਵਾ, ਪਿੰਡ ਤੇ ਤੁਹਾਨੂੰ ਮੈਂ ਕੱਲ ਹੀ ਦੱਸਤਾ ਸੀ। ਤਾਂ ਆਖਣ ਡਏ ਸੀ ਪਿਓ ਦਾ ਨਾਂ ਗੁਰਪਾਲ ਸਿੰਘ ਆ ਤੇ ਦਾਦੇ ਦਾ ਨਾਂ ਸੁਰਿੰਦਰ ਸਿੰਘ ਆ।
ਅੱਛਾ। ਅੱਛਾ।
ਤੇ ਜਾ ਕੇ ਤੇ ਤੁਸੀਂ ਪਤਾ ਕਰ ਲਓ। ਆਂਦੇ ਵੀ ਮੇਰੇ ਸਿਰ ਤੇ ਨਾ ਰਿਓ, ਵੀ ਪੁੰਛਣ ਪੂਰੀ ਕਰ ਲਿਓ।
ਗੱਲ ਤੇ ਉਹਦੀ ਠੀਕ ਵਾ।
ਮੈਂ ਕਿਹਾ ਚੱਲ ਕੋਈ ਗੱਲ ਨੀ, ਪੁੰਛਣ ਤੇ ਕਰਾਂਗੇ, ਪਰ ਤੂੰ ਵਿਚੋਲਣ ਵਾ, ਤੂੰ ਵੀ ਥੋੜਾ ਬਹੁਤਾ ਤਾਂ ਕਰੇਂਗੀ ਨਾ। ਆਂਦੀ ਨਹੀਂ ਨਹੀਂ, ਬਾਕੀ ਸਾਰੀ ਗੱਲ ਮੇਰੇ ਸਿਰ ਤੇ ਛੱਡ ਦੋ, ਚੱਲ ਇੱਕ ਵਾਰ ਜਾ ਕੇ ਪਤਾ ਥੋ ਕਰ ਆਓ।
ਚੱਲ ਕੋਈ ਗੱਲ ਨਹੀਂ, ਮੇਰੇ ਹੈਗੇ ਆ ਮੁੰਡੇ ਵਾਕਫ ਉੱਥੇ ਤੇ ਮੈਂ ਉਹਨਾਂ ਕਰਕੇ ਗੱਲਬਾਤ ਤੇ ਉੱਥੇ ਹੀ ਚੱਲ ਜਾਂਦੇ ਆ।
ਨਾਲੇ ਨਾ ਘਰ ਬਾਹਰ ਨੂੰ ਵੀ ਝਾਤੀ ਮਾਰ ਲਿਓ ਬਾਹਰੋਂ ਬਾਹਰ। ਇਹ ਸਾਕ ਤੇ ਸੌਦੇ ਨਾ ਕਰਮਾਂ ਨਾਲ ਮਿਲਦੇ ਆ। ਜੇ ਉਹ ਕਹਿਣ ਡਈ ਆ ਨਾ ਵੀ ਕੱਲਾ ਕੱਲਾ ਮੁੰਡਾ ਵਾ ਤੇ ਜ਼ਮੀਨ ਭਾਂਡਾ ਵੀ ਹੈਗਾ ਵਾ, ਤੇ ਮੌਕਾ ਨਹੀਂ ਵੇਖਣਾ, ਮਿੰਟੋ ਮਿੰਟੀ ਕਰ ਦੇਣਾ ਵਾ। ਤਾਂ ਹੀ ਤਾਂ ਮੈਂ ਕਹਿੰਦੀ ਹਾਂ ਤੁਹਾਨੂੰ ਵੀ ਜ਼ਮੀਨ ਦਾ ਖਹਿੜਾ ਛੱਡੋ, ਕੀ ਪਤਾ ਕਿਹੜੇ ਵੇਲੇ ਰਿਸ਼ਤੇ ਦੀ ਦੱਸ ਪੈ ਜਾਣੀ ਆ। ਨਾਲੇ ਇਹ ਆ ਵੀ ਧੀ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਾਂਗੇ। ਮਾਂ ਪਿਓ ਹੀ ਕਰਦੇ ਹੁੰਦੇ ਆ, ਭਰਾ ਭਰਜਾਈਆਂ ਜਿਹੜੇ ਆ ਨਾ, ਇਹ ਮੁੜ ਕੇ ਸ਼ਰੀਕੇ ਦਾ ਸਾਥ ਹੋ ਜਾਂਦਾ, ਜੀ ਕਰੇ ਤੇ ਕੋਈ ਜਾਵੇ ਤੇ ਜੀ ਕਰੇ ਤੇ ਨਾ ਜਾਵੇ। ਆ ਹੁਣ ਵੇਖ ਹੀ ਲਿਆ ਸੀ, ਅਜੇ ਗੱਲ ਹੀ ਕਰਨ ਡਏ ਹਾਂ, ਉਸੇ ਵੇਲੇ ਹੀ ਕੰਨ ਲਾ ਕੇ ਸੁਣ ਡੈ ਪਈ ਸੀ।
ਉਹ ਚੱਲ ਰਮਨ, ਪੂਜਾ ਨੇ ਆਪਣਾ ਕੰਮ ਕਰਤਾ ਵਾ ਤੇ ਉਹਨੇ ਨਾਂ ਨੂੰ ਦੱਸਤਾ ਵਾ। ਹੁਣ ਅਸੀਂ ਉੱਥੇ ਜਾਵਾਂਗੇ ਤੇ ਪਤਾ ਕਰਾਂਗੇ ਵੀ ਉਹ ਕਿੱਦਾਂ ਦੇ ਬੰਦੇ ਆ। ਜੇ ਚੰਗੇ ਹੋਣਗੇ ਤੇ ਫਿਰ ਇਦਾਂ ਕਰਾਂਗੇ, ਜੇ ਚੁੰਨੀ ਚੜਾ ਆਖੇ ਤੇ ਚੁੰਨੀ ਚੜਾ ਕਰ ਦਾਂਗੇ ਤੇ ਜੇ ਵਿਆਹ ਤੋਂ ਆਖੇ ਤੇ ਵਿਆਹ ਕਰ ਦਾਂਗੇ ਵਧੀਆ। ਤੇ ਮੇਰੀ ਗੱਲ ਸੁਣ, ਮੇਰਾ ਇਰਾਦਾ ਮੈਂ ਤੇ ਲਵਲੀ ਨਾ ਜਾਈਏ, ਦੋਵੇਂ ਪਿਓ ਪੁੱਤ ਜਾਂਦੇ ਆ ਤੇ ਪਤਾ ਕਰ ਆਉਂਦੇ ਆ ਉੱਥੇ। ਹੋਰ ਕਿਹਨੂੰ ਖੜਨਾ ਵਾ ਨਾਲ?
ਪਹਿਲੀ ਗੱਲ ਤੇ ਇਹ ਆ, ਆ ਚੁੰਨੀ ਚੜਾਵੇ ਦਾ ਨਾਂ ਤੁਸੀਂ ਕਿੱਦਾਂ ਲੈ ਲਿਆ? ਮੈਂ ਆਪਣੀ ਧੀ ਦਾ ਨਾ ਧੂਮ ਧਾਮ ਨਾਲ ਵਿਆਹ ਕਰਨਾ ਵਾ, ਤੁਸੀਂ ਪੰਜ ਸੱਤ ਕੁੜੀਆਂ ਵਿਆਹੁਣੀਆਂ ਵਾ, ਕੱਲੀ ਕੱਲੀ ਤਾਂ ਹੈਗੀ ਆ। ਜੇ ਅਸੀਂ ਮੁੰਡੇ ਦਾ ਵਿਆਹ ਇਦਾਂ ਕੀਤਾ ਸੀ ਨਾ, ਤੇ ਕੁੜੀ ਦਾ ਇਦਾਂ ਕਿੱਦਾਂ ਕਰ ਦਾਂਗੇ? ਮੈਂ ਸਭ ਕੁਝ ਦੇਣਾ ਵਾ, ਸੋਨਾ ਪਾਉਣਾ ਵਾ। ਕੱਲ ਨੂੰ ਅਗਲੇ ਇਹ ਨਾ ਕਹਿਣ ਵੀ ਕੰਨੋਂ ਫੜ ਕੇ ਨਾ ਤੇ ਬਾਹਰ ਕੱਢਤੀ ਸੀਗੀ।
ਸਮਝਾਉਣ ਵੀ ਡਈ ਆ ਵੀ ਭਰਜਾਈਆਂ ਤੇ ਨਹੀਂ ਆਇਆ ਕੁਛ ਵੀ, ਕੱਲ ਨੂੰ ਇਹਨਾਂ ਕਿੰਨਾ ਕੁ ਮਿਲਣਾ ਵਾ। ਨਾਲੇ ਆ ਜਿਹੜੀ ਘਰ ਆਈ ਇਹਦਾ ਤਾਂ ਮੈਨੂੰ ਪਤਾ ਹੀ ਆ, ਤੁਸੀਂ ਪਿਓ ਹੋ ਕੇ ਆਹ ਗੱਲ ਕਰੀ ਜਾਣ ਡਏ ਜੇ।
ਰਮਨ, ਤੂੰ ਤੇ ਗੱਲ ਦਾ ਗੁੱਸਾ ਹੀ ਕਰ ਲਿਆ। ਉਹ ਜੇ ਅਗਲੇ ਘਰ ਵਾਲੇ ਕਹਿਣਗੇ ਜੱਟ ਵੀ ਅਸੀਂ ਚੁੰਨੀ ਚੜਾ ਕਰਨਾ ਵਾ ਤੇ ਪਾਰਟੀ ਅਸੀਂ ਉੱਥੇ ਕਰਨਾ, ਤੇ ਫਿਰ ਕੀ ਕਰੇਂਗੀ? ਫਿਰ ਕੀ ਕਹੇਂਗੀ ਉਹਨਾਂ ਨੂੰ, ਦੱਸ?
ਕੋਈ ਗੱਲ ਨਹੀਂ, ਤੁਸੀਂ ਤਾਂ ਨਾ ਕਹੋ, ਅਗਲੇ ਕਹਿਣਗੇ ਤੇ ਫਿਰ ਵੇਖੀ ਜਾਊਗੀ।
ਉਹ ਤੇਰੇ ਨਾਲ ਸਲਾਹ ਹੀ ਕੀਤੀ ਆ।
ਚੱਲ ਚੰਗਾ ਸਲਾਹ ਕੀਤੀ ਆ ਤੇ ਜਾ ਕੇ ਤੇ ਪਤਾ ਥਾਂ ਕਰਕੇ ਆਓ, ਰੋਟੀ ਪੱਕੀ ਰੋਟੀ ਖਾਓ ਤੇ ਜਾਓ। ਉਹਨੂੰ ਮੁੰਡੇ ਨੂੰ ਕਹੋ ਵੀ ਤਿਆਰ ਹੋ ਤੇ ਨਾਲ ਮੇਰੇ ਚੱਲ।
ਹੈ ਕਿੱਥੇ ਆ?
ਇੱਥੇ ਹੀ ਹੋਣਾ ਵਾ। ਦੋਵਾਂ ਜਾਣਿਆਂ ਦੀ ਸਲਾਹ ਦੋਵਾਂ ਜਾਣਿਆਂ ਦੀ ਹੁੰਦੀ ਆ, ਠੀਕ ਆ ਨਾ?
ਨਾਲੇ ਇਹ ਨਾ ਆਖੂਗਾ ਵੀ ਮੈਨੂੰ ਪੁੱਛਿਆ ਨਹੀਂ।
ਨਾਲੇ ਵੱਡਾ ਵਾ, ਗਾੜੀ ਲਾ ਕੇ ਤੋਰੋ। ਤੇ ਦੂਜੀ ਗੱਲ ਇਹ ਆ, ਇੱਕ ਜਣੇ ਦਾ ਦਿਮਾਗ ਨਾ ਕੰਮ ਕਰੋ ਤੇ ਦੂਜੇ ਦਾ ਕਰ ਲੂ ਵੀ ਆਹ ਗੱਲ ਨਹੀਂ ਤਾਂ ਆਹ ਪੁੱਛ ਲਈਏ।
ਚੱਲ ਕੋਈ ਨੀ, ਇਹਨੂੰ ਮੈਂ ਕਹਿਣਾ ਤੇ ਤਿਆਰ ਕਰਕੇ ਲੈ ਆਇਨਾ ਮੈਂ ਨਾਲ।
ਚੱਲ ਠੀਕ ਆ।
ਚੱਲ ਯਾਰ, ਦੱਸ ਤੇ ਵਧੀਆ ਪਈ ਆ ਕਿ ਘਰ ਬਾਹਰ ਚੰਗਾ ਵਾ, ਪੈਲੀ ਵੀ ਚੰਗੀ ਆ। ਹੁਣ ਨਾ ਇਹ ਮੌਕਾ ਹੱਥੋਂ ਨਹੀਂ ਜਾਣ ਦੇਣਾ। ਮੈਂ ਲਵਲੀ ਨੂੰ ਕਹਿਣਾ ਉੱਠ ਪੁੱਤ, ਤਿਆਰ ਹੋ ਤੇ ਚੱਲੀਏ। ਲਵਲੀ ਪੁੱਤ, ਚੱਲਿਆ ਕਿਤੇ?
ਉਹ ਆਹੋ, ਇੱਥੇ ਚੱਲਿਆ ਸੀ ਮਾੜਾ ਜਿਹਾ ਸ਼ਹਿਰ ਨੂੰ, ਦੱਸੋ।
ਉਹ ਦੱਸਣਾ ਕੀ ਆ, ਥੋੜਾ ਜਿਹਾ ਕੰਮ ਜਾਣਾ ਸੀ।
ਹਾਂਜੀ। ਕਿੱਥੇ ਜਾਣਾ?
ਉਹ ਜਾਣਾ ਕਿੱਥੇ ਆ, ਤੈਨੂੰ ਕੀ ਦੱਸਾਂ ਵੀ ਸੰਦੀਪ ਦੇ ਨਾਲ ਰਿਸ਼ਤੇ ਦੀ ਦੱਸ ਪੈਣ ਡਈ ਸੀ।
ਅੱਛਾ।
ਤੇ ਉਹ ਕਹਿਣ ਡੇ ਪਿਆ ਤਿੱਬੜ ਪਿੰਡ ਵਾ ਤੇ ਮੁੰਡੇ ਦੇ ਦਸ ਕਿੱਲੇ ਪੈਲੀ ਆ ਤੇ ਘਰ ਬਾਰ ਵਧੀਆ ਬਣਿਆ ਵਾ ਤੇ ਭਲੇ ਮਾਨਸ ਬੰਦੇ ਆ ਉਹ।
ਹੂੰ। ਠੀਕ ਆ। ਕਰਾਉਣ ਕੌਣ ਡਿਆ ਵਾ?
ਉਹ ਆਪਣੀ ਗੁਆਂਢਣਾ ਪੂਜਾ ਹੀ।
ਉਹ ਕਰਾਉਣ ਤੇ ਡਈ ਆ ਪੂਜਾ ਹੀ, ਤੇ ਮੇਰੀ ਗੱਲ ਸੁਣੋ, ਇਹ ਤੇਜ਼ ਬੜੀ ਆ, ਪਹਿਲਾਂ ਪਤਾ ਪੁਤਾ ਕਰ ਲਓ ਚੱਜ ਨਾਲ, ਐਵੇਂ ਨਾ ਕਿਤੇ ਵਿਆਹ ਦੀ ਉੱਥੇ ਕੁੜੀ ਇਹਦੇ ਆਖੇ ਲੱਗ ਕੇ। ਪਹਿਲਾਂ ਘਰ ਬਾਹਰ ਵੇਖੋ ਜਾ ਕੇ ਤੇ ਪੈਲੀ ਬੰਨਾ ਵੇਖੋ ਵੀ ਇੰਨਾ ਹੈ ਵੀ ਆ ਜਿੰਨਾ ਦੱਸਣ ਡਈ ਏ।
ਉਹ ਇਸੇ ਕਰਕੇ ਤੇ ਪੁੱਤ ਮੈਂ ਤੇਰੇ ਵੱਲ ਆਇਆ ਵਾਂ ਵੀ ਦੋਵੇਂ ਪਿਓ ਪੁੱਤ ਜਾ ਕੇ ਨਾ ਤੇ ਪਤਾ ਕਰਕੇ ਆਈਏ, ਤੇ ਜੇ ਘਰ ਬਾਰ ਚੰਗਾ ਹੋਏ ਨਾ ਤੇ ਹੁਣ ਐਰਕਾ ਨਾ ਵੇਲਾ ਨਹੀਂ ਹੱਥੋਂ ਜਾਣ ਦੇਣਾ। ਤੇ ਮੇਰਾ ਪੁੱਤ ਪਾ ਹਾਂ ਕੱਪੜੇ ਤੇ ਚੱਲ ਚਲੀਏ।
ਕੱਪੜੇ ਤੇ ਮੈਂ ਪਾਏ ਹੀ ਆ, ਮੈਂ ਤੇ ਚੱਲਿਆ ਸੀ ਸ਼ਹਿਰ ਨੂੰ, ਤੇ ਨਾਲੇ ਅਸੀਂ ਕਿਹੜਾ ਉਹਨਾਂ ਦੇ ਘਰ ਜਾਣਾ ਵਾ, ਅਸੀਂ ਤੇ ਪਤਾ ਹੀ ਕਰਨਾ ਵਾ, ਤੇ ਕੋਈ ਗੱਲ ਨਹੀਂ, ਚੱਲ ਜਾਂਦੇ ਆ।
ਉਹ ਮੇਰਾ ਇਰਾਦਾ ਸੀ ਬਾਹਰੋਂ ਪੁੱਛ ਪਾਛ ਲੈਨੇ ਆ ਤੇ ਜੇ ਲੋਕ ਸਿਫਤ ਕਰਨਗੇ ਤੇ ਠੀਕ ਆ।
ਆਹੋ। ਓਏ ਆਹੋ, ਲੋਕਾਂ ਨੇ ਦੱਸ ਹੀ ਦੇਣਾ ਵਾ ਤੇ ਕਿੰਨੀ ਪੈਲੀ ਆ ਤੇ ਕਿੱਦਾਂ ਦਾ ਘਰ ਬਾਹਰ ਵਾ ਉਹਨਾਂ ਦਾ, ਕੀ ਰਹਿਣ ਸਹਿਣ ਵਾ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ।
ਤੇ ਮੈਂ ਰੁਪਿੰਦਰ ਨੂੰ ਮਾੜਾ ਜਿਹਾ ਦੱਸਦਾ।
ਅੱਛਾ, ਜਾਣ ਦੀਆਂ ਸਲਾਹਾਂ ਹੋਣ ਦੀਆਂ ਵਾ, ਕੋਈ ਗੱਲ ਨਹੀਂ ਆ, ਜਾਣ ਤੇ ਮੈਂ ਵੀ ਨੀ ਦਿੰਦੀ ਨਾਲ। ਜਦੋਂ ਪਹਿਲਾਂ ਇਹਨਾਂ ਨੇ ਦੱਸਿਆ ਨਹੀਂ, ਪੁੱਛਿਆ ਨਹੀਂ ਆ, ਹੁਣ ਇਹਨਾਂ ਦੇ ਨਾਲ ਤੁਰ ਪਓ। ਕੋਈ ਨਹੀਂ, ਮੈਂ ਵੀ ਕੋਈ ਨਾ ਕੋਈ ਬਹਾਨਾ ਲਾਉਂਦੀ ਆ ਤੇ ਜਾ ਕੇ ਤੇ ਲੰਮੇ ਪੈ ਜਾਂਦੀ ਆ। ਸਾਨੂੰ ਕੀ ਲੋੜ ਪਈ ਇਹਨਾਂ ਦੇ ਨਾਲ ਜਾਣ ਦੀ? ਕੋਈ ਗੱਲ ਨਹੀਂ, ਬਥੇਰੇ ਬਹਾਨੇ ਆ।
ਚੱਲ ਪੁੱਛ ਲਾ ਉਹਨੂੰ ਤੇ ਫਿਰ ਚੱਲ ਮੇਰਾ ਪੁੱਤ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਹਾਂ।
ਨੀ। ਲੈ ਰੁਪਿੰਦਰ ਐਵੇਂ ਮਰੀ ਜਾਂਦੀ ਆ ਆਪਣੀਆਂ। ਉਹਨਾਂ ਵਿਚਾਰਿਆਂ ਨੇ ਤਾਂ ਮੈਨੂੰ ਦੱਸ ਵੀ ਦਿੱਤਾ ਕਿ ਪਤਾ ਕਰਨ ਜਾਣਾ ਵਾ। ਜੇ ਉਹਨਾਂ ਦੇ ਦਿਲ 'ਚ ਕੋਈ ਗੱਲ ਹੁੰਦੀ ਤੇ ਮੈਨੂੰ ਕੱਲ੍ਹ ਹੀ ਕਹਿਣਾ ਸੀ ਉਹਨਾਂ ਨੇ। ਚੱਲ ਇਦਾਂ ਕਰਨਾ, ਰੁਪਿੰਦਰ ਨੂੰ ਕਹਿਣਾ ਵੀ ਅਸੀਂ ਚੱਲੇ ਆ ਪਤਾ ਪੁਤਾ ਕਰਨ ਤੇ ਆ ਗਏ ਅਸੀਂ, ਬਸ ਹੋ ਗਏ ਉੱਥੋਂ।
ਰੁਪਿੰਦਰ।
ਹਾਂਜੀ।
ਤੂੰ ਸਿਰ ਬੱਧਾ, ਕੀ ਗੱਲ ਵਾ?
ਕੁਛ ਵੀ ਨਹੀਂ ਹੋਣਾ ਕੀ ਆ, ਸਰੀਰ ਜਿਹਾ ਨੀ ਠੀਕ ਹੈਗਾ ਵੀ।
ਸਰੀਰ ਨਹੀਂ ਠੀਕ ਹੈਗਾ? ਸਵੇਰੇ ਤੇ ਚੰਗੀ ਭਲੀ ਸੀ ਤੂੰ।
ਬਸ ਪਤਾ ਲੱਗਦਾ ਆ ਸਿਰ ਪੀੜ ਜਿਹੀ ਹੋਈ ਜਾਂਦੀ ਸੀ। ਕਿਉਂ?
ਸਿਰ ਪੀੜ ਹੋਣ ਡਈ ਆ ਤੇ ਇੱਥੇ ਨਹੀਂ ਗੋਲੀ ਗਾਲੀ ਕੋਈ, ਉਹ ਖਾ ਲੈਣੀ ਸੀ।
ਇੱਥੇ ਗੋਲੀ ਕਿੱਥੇ ਹੋਣੀ ਆ, ਲਿਆਉਣੀ ਪੈਣੀ ਆ ਦਵਾਈ।
ਚੱਲ ਜੇ ਦਵਾਈ ਲਿਆਉਣੀ ਆ ਤੇ ਆ ਅੱਡੇ ਤੋਂ ਲਿਆ ਦਿੰਨੇ ਆ।
ਤੇ ਦੱਸੋ ਜਾਣਾ ਵਾ ਕਿਤੇ?
ਉਹ ਜਾਣਾ ਮੈਂ ਕਿੱਥੇ ਸੀ, ਮੈਂ ਤੇ ਚੱਲਿਆ ਸੀ ਸ਼ਹਿਰ।
ਕੀ ਕਰਨ?
ਤੇ ਉਹ ਡੈਡੀ ਆ ਗਿਆ ਮੇਰੇ ਵੱਲ ਤੇ ਉਹ ਕਹਿਣ ਡਿਆ ਸੀ ਵੀ ਮਤਲਬ ਪਤਾ ਪੁਤਾ ਕਰਨ ਜਾਣਾ ਵਾ ਜਿੱਥੇ ਰਿਸ਼ਤਾ ਨਹੀਂ ਹੋਣ ਡਿਆ, ਤੂੰ ਦੱਸਣ ਡਈ ਸਵੇਰੇ।
ਆਹੋ।
ਤੇ ਉਹ ਦੱਸਣ ਡਿਆ ਸੀ ਮੈਨੂੰ ਤੇ ਇਹ ਉੱਥੇ ਪਤਾ ਕਰਨ ਜਾਣਾ ਵਾ ਵੀ ਪੈਲੀ ਕਿੰਨੀ ਆ ਮੁੰਡੇ ਦੀ ਤੇ ਘਰ ਬਾਹਰ ਕਿੱਦਾਂ ਦਾ।
ਹੂੰ। ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਜਾਂਦੇ ਆ। ਮੈਂ ਤੇ ਚੱਲਿਆ ਸ਼ਹਿਰ ਤੇ ਆਂਦਾ ਸੀ ਮੇਰੇ ਨਾਲ ਚੱਲ। ਮੈਂ ਚੱਲ ਤੈਨੂੰ ਦੱਸ ਜਾਨਾ।
ਨਹੀਂ, ਹੁਣ ਤਾਂ ਉਹਨਾਂ ਨੂੰ ਕਹਿਣਾ ਵੀ ਚੇਤਾ ਆ ਗਿਆ ਤੁਹਾਨੂੰ ਕਹਿਣ ਦਾ ਵੀ ਜਾਣਾ ਵਾ, ਤੇ ਜਿੱਦਣ ਗੱਲਬਾਤ ਹੁੰਦੀ ਸੀ ਉਦੋਂ ਤਾਂ ਤੁਸੀਂ ਨਾਂ ਨਹੀਂ ਲਿਆ ਹੈਗਾ।
ਉਹ ਚੱਲ ਕੱਲ ਤੇ ਜੇ ਗੱਲਬਾਤ ਹੋਈ ਆ ਤੇ ਅੱਜ ਉਹਨਾਂ ਨੇ ਦੱਸਤਾ ਵਾ।
ਰਹਿਣ ਦੋ, ਤੁਸੀਂ ਨੀ ਗਾ ਜਾਣਾ ਹੈਗਾ ਵੀ, ਜਿੱਦਾਂ ਕਰਦੇ ਕਰਨ ਦੋ ਉਹਨਾਂ ਨੂੰ।
ਉਹ ਮੈਂ ਉਹਨੂੰ ਦੱਸ ਹੁਣ ਹਾਂ ਕਰਕੇ ਆਇਆ ਵਾਂ।
ਫੇਰ ਕੱਲ ਨੂੰ ਗੱਲਬਾਤ ਹੋ ਗਈ ਨਾ, ਫੇਰ ਕਹਿਣਾ ਲੈ ਇਹ ਨਾਲ ਗਿਆ ਸੀ ਤਾਂ ਕਰਕੇ ਨੀ ਕੰਮ ਬਣਿਆ।
ਗੱਲਬਾਤ ਦੱਸ ਮੈਂ ਉੱਥੇ ਕਾਹਦੀ ਕਰਨੀ ਆ? ਕਰਨੀ ਤੇ ਨਹੀਂ ਆ ਗੱਲਬਾਤ, ਮੈਂ ਤੇ ਨਾਲ ਹੀ ਜਾਣਾ ਵਾ।
ਤੁਹਾਨੂੰ ਕੀ ਪਤਾ ਵਾ ਇਹਨਾਂ ਦਾ, ਮੁੜ ਕੇ ਤੁਹਾਡਾ ਹੀ ਨਾਂ ਲੱਗਣਾ ਵਾ, ਇਹੋ ਹੀ ਨਾਲ ਗਿਆ ਸੀ ਘਰੇ, ਇਹਨੇ ਏਦਾਂ ਗੱਲ ਕਰਤੀ ਓ।
ਉਹ ਕਿਤੇ ਨੀ ਗਾ ਨਾਂ ਲੱਗਦਾ, ਮੈਨੂੰ ਜਾਲਾਂ ਦੇ ਉਹਦਾ ਨਾਂ ਚੰਗਾ।
ਨਹੀਂ ਕੋਈ ਸਾਏ ਦਾ ਕੰਮ ਵੀ ਅੱਜ ਹੀ ਜਾਣਾ ਵਾ, ਹਾਲੇ ਸਿਰਫ ਗੱਲ ਹੀ ਤੁਰੀ ਹੈ ਨਾ, ਰਿਸ਼ਤਾ ਨਹੀਂ ਪੱਕਾ ਹੋ ਗਿਆ ਉੱਥੇ। ਤੇ ਨਾਲੇ ਵੇਖਣ ਚਾਖਣ ਹੀ ਜਾਣਾ, ਫੇਰ ਕਿਸੇ ਦਿਨ ਚੱਲ ਜਿਓ। ਪਹਿਲਾਂ ਮੈਨੂੰ ਦਵਾਈ ਲਿਆ ਕੇ ਦਿਓ ਜਾ ਕੇ, ਤੇ ਨਾਲੇ ਇੱਥੋਂ ਨਹੀਂ ਗੀ ਲਿਆਉਣੀ ਦਵਾਈ, ਸ਼ਹਿਰੋਂ ਲਿਆਉਣੀ ਆ, ਠੀਕ ਵਾ ਨਾ? ਤੁਹਾਨੂੰ ਪਤਾ ਤਾਂ ਸਹੀ ਆ ਅੱਗੇ ਵੀ ਮੇਰੇ ਸਿਰ ਪੀੜ ਇੱਥੋਂ ਨਹੀਂ ਫਰਕ ਪੈਂਦਾ ਹੁੰਦਾ, ਉਹ ਸ਼ਹਿਰੋਂ ਦਵਾਈ ਲਿਆਉਣੀ ਪੈਣੀ ਆ। ਫੇਰ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਆ ਤੁਸੀਂ ਤੇ।
ਉਹ ਰੁਪਿੰਦਰ, ਮੈਂ ਤੇ ਉਹਨੂੰ ਹਾਂ ਕਰ ਆਇਆ ਵਾਂ ਤੇ ਚੱਲ ਕੋਈ ਗੱਲ ਨਹੀਂ, ਘਰ ਕੋਈ ਗੋਲੀ ਹੋਣੀ ਆ ਤੂੰ ਖਾ ਲਾ ਹਾਂ, ਤੇ ਉਦੋਂ ਨੂੰ ਅਸੀਂ ਆ ਜਾਣਾ ਫਿਰ ਸ਼ਹਿਰੋਂ ਜਾ ਕੇ ਤੇ ਲੈ ਆਵਾਂਗੇ। ਤੇ ਜੇ ਹਾਂ ਗੱਲ ਵਾ ਨਾ ਤੇ ਉਹਨਾਂ ਮੁੜ ਕੇ ਪੁੱਛਣੋਂ ਹਟ ਜਾਣਾ ਹੀ ਸਾਨੂੰ। ਵੇਖ ਲਾ ਆਪਣੀ ਮਰਜ਼ੀ, ਫੇਰ ਨਾ ਮੈਨੂੰ ਕੱਲ ਨੂੰ ਕਹੀਂ ਵੀ ਸਾਨੂੰ ਵਿਆਹ ਤੇ ਨਹੀਂ ਖੜਿਆ ਉਹਨਾਂ ਨੇ।
ਉਹ ਨਾ ਐਵੇਂ ਉਤੋਂ ਉਤੋਂ ਡਏ ਆ ਕਹਿਣ, ਠੀਕ ਵਾ ਨਾ? ਜੇ ਉਹਨਾਂ ਦਿਲੋਂ ਕਹਿਣਾ ਹੁੰਦਾ ਨਾ ਤੇ ਉਦੋਂ ਦੀ ਸਲਾਹ ਕਰਦੇ ਵੀ ਘਰ ਚ ਆਹ ਗੱਲਬਾਤ ਚੱਲਣ ਡਈ ਆ, ਦੱਸੋ ਵੀ ਕਿੱਦਾਂ ਕਰਨੀ ਆ, ਕਰੀਏ ਰਿਸ਼ਤਾ ਕਿ ਨਾ ਕਰੀਏ। ਉਹ ਤਾਂ ਐਵੇਂ ਉਤੋਂ ਹੀ ਨਾ ਜਿਹਾ ਡਏ ਆ ਕਰਨ ਹੁਣ ਵੀ ਚੱਲ ਲੈ ਜਾਂਦੇ ਆ ਨਾਲ ਇਹਨਾਂ ਨੂੰ, ਚੁੱਪ ਕਰਕੇ ਤੇ ਬਹਿ ਜਾਓ, ਆਪਾਂ ਨੀ ਗਾ ਜਾਣਾ ਹੈਗਾ।
ਤੇ ਨਾਲੇ ਚੱਲੇ ਤੇ ਅਸੀਂ ਦੋਵੇਂ ਜਣੇ ਹੀ ਆ, ਕਿਹੜੀ ਮੰਮੀ ਚੱਲੀ ਆ ਨਾਲ?
ਤੁਹਾਨੂੰ ਨੀ ਨਾ ਪਤਾ ਉਹਨਾਂ ਦੀਆਂ ਗੱਲਾਂ ਦਾ, ਮੁੜ ਕੇ ਇਸੇ ਮੂੰਹ ਨਾਲ ਉਹਨਾਂ ਨੂੰ ਉਲਟ ਡੈ ਪੈਣਾ ਕਹਿਣ, ਨਾ ਭਾਵੇਂ ਓਦਾਂ ਉੱਥੋਂ ਹੋ ਜੇ, ਕਹਿਣਾ ਲੈ ਲਵਲੀ ਨਾਲ ਗਿਆ ਸੀ ਤਾਂ ਕਰਕੇ ਖਰੇ ਕੰਮ ਨਹੀਂ ਬਣਿਆ ਹੈਗਾ।
ਤੇ ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਫੇਰ ਨਾ ਮੈਨੂੰ ਕਹੀਂ ਵੀ ਪੁੱਛਦੇ ਨਹੀਂ ਆ, ਮੈਂ ਨਾ ਕਰ ਦੇਣ ਲੱਗਾ ਸੀ ਫਿਰ ਡੈਡੀ ਨੂੰ। ਠੀਕ ਆ ਨਾ?
ਤੁਸੀਂ ਸਿੱਧੀ ਨਾ ਜ਼ਰੂਰ ਕਰਨੀ ਹੈ।
ਹਾਂ।
ਤੁਸੀਂ ਓਦਾਂ ਕਹੋ ਹਾਂ ਵੀ ਡੈਡੀ ਜੀ ਫੇਰ ਕਿਸੇ ਦਿਨ ਚੱਲ ਜਾਂਗੇ, ਰੁਪਿੰਦਰ ਦੀ ਦਵਾਈ ਲਿਆਉਣੀ ਹੈ ਜਾ ਕੇ, ਉਹਨਾਂ ਨੂੰ ਨੀ ਪਤਾ ਹੈਗਾ।
ਚੰਗਾ ਭਰਾ, ਏਦਾਂ ਹੀ ਕਹਿ ਦਿੰਦਾ।
ਆਹੋ, ਸੌ ਬਹਾਨੇ ਹੁੰਦੇ, ਬੰਦਾ ਮਾਰ ਦਿੰਦਾ ਵਾ ਕਿ ਦੱਸ ਇਹਨਾਂ ਨੇ ਨਾ ਆਪਣੇ ਅਜੇ ਤੇ ਅੜ ਜਾਣਾ ਹੁੰਦਾ ਵਾ ਵੀ ਆਹ ਕੰਮ ਏਦਾਂ ਹੀ ਕਰਨਾ ਵਾ। ਪਹਿਲਾਂ ਉਹਨਾਂ ਨੇ ਨਾਂ ਨਹੀਂ ਲਿਆ ਕੋਈ ਵੀ, ਚਾਹੇ ਨਾਲ ਜਾਣਾ ਆ ਚਾਹੇ ਨਹੀਂ ਜਾਣਾ। ਹੁਣ ਮੈਂ ਉਤੋਂ ਦੀ ਕਹਿ ਤਾ ਮਾੜਾ ਜਿਹਾ ਵੀ ਚਲੋ ਸਾਡੇ ਨਾਲ।
ਉਹ ਲਵਲੀ ਪੁੱਤ ਚੱਲ ਗਾ ਚੱਲੀਏ, ਲੇਟ ਹੋ ਗਏ ਆ।
ਆ ਗਿਆ ਆ ਗਿਆ ਡੈਡੀ ਜੀ।
ਚਲਾ ਮੇਰਾ ਪੁੱਤ।
ਚਲੀਏ ਫਿਰ?
ਹੋ ਜਾਣਾ ਕੀ ਆ, ਮੇਰੀ ਗੱਲ ਸੁਣੋ, ਅੱਜ ਜ਼ਰੂਰੀ ਹੈ ਜਾਣਾ ਥੋੜਾ ਜਿਹਾ?
ਉਹ ਤੇ ਮੈਂ ਤੇ ਤਿਆਰ ਹੋ ਕੇ ਬੈਠਾ, ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ।
ਉਹ ਕਹਿਣ ਤੇ ਤੁਸੀਂ ਡਏ ਸੀ ਤੇ ਉਹ ਹਰਪਿੰਦਰ ਨੀ ਗਾ ਠੀਕ।
ਅੱਛਾ।
ਉਹਦਾ ਫਿਰ ਬੀਪੀ ਫੇਰ ਅੱਗੇ ਵਾਂਗੂ ਵੱਧ ਘਟ ਗਿਆ ਜੀ, ਤੇ ਇੱਥੋਂ ਤੁਹਾਨੂੰ ਪਤਾ ਉਹਨੂੰ ਫਰਕ ਨੀ ਗਾ ਪੈਂਦਾ। ਤੇ ਤੁਸੀਂ ਏਦਾਂ ਕਰੋ, ਭਾਵੇਂ ਗੱਡੀ ਲੈ ਜਾਓ ਤੁਸੀਂ, ਅਸੀਂ ਮੋਟਰਸਾਈਕਲ ਤੇ ਚੱਲ ਜਾਂਦੇ ਆ।
ਉਹ ਪੁੱਤ ਅਸੀਂ ਜਾਣਾ ਆਉਣੀ ਕਰਨਾ ਵਾ, ਇੱਕ ਦੋਵਾਂ ਥਾਵਾਂ ਤੇ ਪੁੱਛ ਕੇ ਤੇ ਮੁੜ ਕੇ ਇਹਨੂੰ ਆਣ ਕੇ ਤੇ ਦਵਾਈ ਲਿਆ ਦੀ ਤੂੰ।
ਉਹ ਫਿਰ ਵੀ ਗਿਆ ਆ, ਟਾਈਮ ਲੱਗ ਜਾਂਦਾ, ਜੇ ਮੰਨ ਲਾ ਜ਼ਿਆਦਾ ਵੱਧ ਗਿਆ ਤਾਂ ਮੁੜ ਕੇ ਫਿਰ ਪੈਸੇ ਲਾਉਂਦੇ ਫਿਰਾਂਗੇ। ਕੋਈ ਗੱਲ ਨਹੀਂ, ਜੇ ਕੱਲ ਤੇ ਉਹ ਕਹਿ ਕੇ ਗਈ ਹੈ, ਜੇ ਆਖੋ ਤੇ ਸਵੇਰੇ ਚੱਲ ਜਾਂਗੇ।
ਮੈਂ ਤਾਂ ਪੁੱਤ ਇੱਥੇ ਨਾ ਕਿਸੇ ਨਾਲ ਗੱਲਬਾਤ ਕੀਤੀ ਸੀ ਫੋਨ ਤੇ, ਤੇ ਉਹ ਕਹਿੰਦੇ ਵੀ ਅਸੀਂ ਅੱਜ ਘਰੇ ਹੀ ਆ ਤੇ ਆ ਜਾਓ, ਤੇ ਜੇ ਭਲਕੇ ਉਹਨਾਂ ਨੂੰ ਕਿਤੇ ਕੰਮ ਪੈ ਗਿਆ ਤੇ ਫੇਰ ਉਹਨਾਂ ਨੂੰ ਕੀ ਕਵਾਂਗੇ?
ਹੂੰ। ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਫਿਰ ਇਕੱਲੇ ਹੋਵੋ ਜਾ ਕੇ।
ਚੱਲ ਫਿਰ ਮੈਂ ਇਦਾਂ ਕਰਦਾ, ਮੈਂ ਇਕੱਲਾ ਹੋ ਆਉਂਦਾ, ਨਹੀਂ ਜਾਣਾ ਫਿਰ ਤੂੰ ਤੇ।
ਓਏ ਆਹੋ, ਉਦਾਂ ਤੇ ਮੈਂ ਚੱਲ ਜਾਣਾ ਸੀ, ਮੈਂ ਤੇ ਤਿਆਰ ਸੀ, ਤੇ ਮੈਂ ਚੱਲ ਦਵਾਈ ਲਿਆਦਾ ਪਹਿਲਾਂ ਉਹਨੂੰ।
ਚੱਲ ਕੋਈ ਨਹੀਂ।
ਆਹੋ।
ਚੰਗਾ ਫਿਰ ਮੈਂ ਹੋ ਆਉਂਦਾ।
ਆ ਵੇਖ ਲੈ ਰੁਪਿੰਦਰ ਦੇ ਕੰਮ, ਮੁੜ ਕੇ ਕੱਲ ਨੂੰ ਕਹਿਣਾ ਵਾ ਵੀ ਸਾਨੂੰ ਪੁੱਛਦਾ ਨਹੀਂ ਆ ਮਾਂ ਪਿਓ, ਤੇ ਪੁੱਛਣ ਤੈਨੂੰ ਕੀ, ਮੇਰੇ ਹਿਸਾਬ ਨਾਲ ਜਾਣ ਕੇ ਸਿਰ ਫੜ ਕੇ ਬਹਿ ਗਈ। ਚੱਲ ਇਹਨੂੰ ਵੀ ਖੜਾਂ ਪਹਿਲਾਂ।
ਮੰਮੀ।
ਆ ਜਾ ਪੁੱਤ।
ਮੇਰੀ ਗੱਲ ਸੁਣੋ, ਲਵਲੀ ਭਾਜੀ ਵੀ ਗੱਡੀ ਡਿਆ ਸਾਫ਼ ਕਰਨ, ਡੈਡੀ ਵੀ ਤਿਆਰ ਹੋਣ ਡੇ, ਕਿੱਥੇ ਚੱਲੇ ਆ?
ਪੁੱਤ ਜਾਣਾ ਕਿੱਥੇ ਆ, ਉਹ ਜਿਹੜੀ ਰਿਸ਼ਤੇ ਦੀ ਦੱਸ ਪਈ ਆ ਨਾ, ਤੇਰੇ ਡੈਡੀ ਨੂੰ ਮੈਂ ਕਹਿਣੀ ਸੀ ਜਾ ਕੇ ਨਾ ਪੁੱਛ ਦੱਸ ਕਰ ਆਓ। ਚੱਲ ਜੇ ਤੇ ਚੰਗਾ ਲੱਗੂ ਮਨ ਨੂੰ ਤਾਂ ਅਗਲੀ ਨੂੰ ਹਾਂ ਕਰ ਦਾਂਗੇ, ਨਹੀਂ ਤਾਂ ਉਹਦਾ ਫੋਨ ਆ ਜਾਣਾ ਵੀ ਭੈਣ ਜੀ ਤੁਸੀਂ ਮੈਨੂੰ ਦੱਸਿਆ ਹੀ ਨਹੀਂਗਾ।
ਮੰਮੀ ਤੁਹਾਨੂੰ ਮੈਂ ਮਨਾ ਕੀਤਾ ਸੀ ਨਾ ਕਿ ਨਾ ਕਰੋ ਹਜੇ ਰਿਸ਼ਤਾ।
ਉਹ ਕੋਈ ਗੱਲ ਨਹੀਂ, ਤੈਨੂੰ ਮੈਂ ਕੱਲ ਵੀ ਸਮਝਾਇਆ ਸੀਗਾ ਵੀ ਚੰਗਾ ਹੋਇਆ ਤਾਂ ਅਸੀਂ ਫੇਰ ਹੀ ਕਰਨਾ ਵਾ।
ਮੇਰੀ ਪੜ੍ਹਾਈ ਖਰਾਬ ਕਰਨ ਡੇ ਤੁਸੀਂ ਵੀ।
ਤੇਰੀ ਪੜ੍ਹਾਈ ਕੋਈ ਖਰਾਬ ਨਹੀਂ ਹੁੰਦੀ, ਸਾਰੀ ਗੱਲ ਉਹਨਾਂ ਨਾਲ ਕਰਕੇ ਨਾ ਫੇਰ ਹੀ ਰਿਸ਼ਤਾ ਕਰਾਂਗੇ ਵੀ ਕੁੜੀ ਨੇ ਪੜ੍ਹਨਾ ਵਾ। ਹੁਣ ਅਸੀਂ ਨਾ ਥੱਬਾ ਰੁਪਈਆਂ ਦਾ ਲਾਇਆ ਵਾ, ਇਹ ਥੋੜਾ ਵੀ ਤੇਰੀ ਪੜ੍ਹਾਈ ਵਿੱਚ ਰਹਿਣ ਦੇਣੀ ਆ। ਅਗਲਿਆਂ ਨਾਲ ਗੱਲ ਕਰਾਂਗੇ, ਉਹ ਵੀ ਆਖਣ ਡਏ ਚੰਗੇ ਆ, ਸੌਖੇ ਜੱਟ ਵਾ, ਤੇ ਉਹਨਾਂ ਨੂੰ ਵੀ ਪਤਾ ਪੜ੍ਹਾਈ ਦਾ ਮੁੱਲ ਕੀ ਹੁੰਦਾ ਵਾ।
ਤੇ ਲਵਲੀ ਨਾਲ ਚੱਲਿਆ ਵਾ ਹੁਣ?
ਆਹੋ, ਮੈਂ ਕਿਹਾ ਕੱਲ ਨੂੰ ਫੇਰ ਕਹਿਣਾ ਵਾ ਵੀ ਸਾਨੂੰ ਦੱਸਿਆ ਨਹੀਂਗਾ, ਤੇ ਨਾਲੇ ਪੁੱਤ ਦੋਵੇਂ ਜਾਣੇ ਜਾਣਗੇ ਨਾ ਤੇ ਜਾ ਕੇ ਪਤਾ ਕਰ ਆਉਣਗੇ, ਦੋ ਜਾਣੇ ਦੋ ਹੀ ਹੁੰਦੇ ਆ।
ਰਮਨ, ਦੋਵਾਂ ਜਾਣਿਆਂ ਕਿੱਥੇ ਜਾਣਾ ਵਾ, ਮੈਨੂੰ ਇਕੱਲੇ ਨੂੰ ਜਾਣਾ ਪੈਣਾ ਵਾ।
ਇਕੱਲੇ ਨੂੰ ਜਾਣਾ ਪੈਣਾ ਵਾ? ਤੁਸੀਂ ਤਾਂ ਲਵਲੀ ਨੂੰ ਤਿਆਰ ਕਰਨ ਡਏ ਸੀ ਨਾਲ।
ਉਹ ਤਿਆਰ ਉਹਨੂੰ ਮੈਂ ਕਰਨ ਡਿਆ ਹਾਂ ਤੇ ਮੈਂ ਤਾਂ ਉੱਥੇ ਡਰਾਈਵ ਰੂਮ 'ਚ ਢੀਕਣ ਡਿਆ ਉਹਨੂੰ।
ਅੱਛਾ।
ਤੇ ਉਹਨੇ ਆਣ ਕੇ ਜਵਾਬ ਦੇ ਦਿੱਤਾ ਵਾ ਵੀ ਰੁਪਿੰਦਰ ਠੀਕ ਨਹੀਂ ਆ ਡੈਡੀ, ਪਹਿਲਾਂ ਅਸੀਂ ਉਹਦੀ ਦਵਾਈ ਲੈਣ ਜਾਣਾ ਵਾ ਤੇ ਕਿਤੇ ਜ਼ਿਆਦਾ ਨਾ ਹੋ ਜਾਏ।
ਨਾ ਰੁਪਿੰਦਰ ਨੂੰ ਹੁਣ ਕੀ ਗੋਲੀ ਵੱਜ ਗਈ ਆ ਵੀ ਉਹ ਠੀਕ ਨੀ ਗੀ? ਸਵੇਰ ਦੀ ਤਾਂ ਚੰਗੀ ਭਲੀ ਤੁਰੀ ਫਿਰਨ ਡਈ ਸੀ, ਹੁਣ ਆ ਸੁਣ ਕੇ ਨਾ ਤੇ ਫੇਰ ਹੀ ਮੰਜੇ ਤੇ ਪੈ ਗਈ ਹੋਣੀ ਆ। ਦਵਾਈ ਲਿਆਉਣੀ ਆ, ਇੱਥੋਂ ਅੱਡੇ ਤੋਂ ਉਹਨੂੰ ਦਵਾਈ ਲਿਆ ਦੇ ਹਾਂ, ਕਿੱਥੇ ਖੜਨਾ ਦਵਾਈ ਲੈਣ? ਉਹਦੀ ਕਰਤੂਤ ਦਾ ਮੈਨੂੰ ਪਤਾ ਵਾ, ਉਹਨੇ ਤੁਹਾਡੇ ਨਾਲ ਓਦਾਂ ਹੀ ਨਹੀਂ ਜਾਣ ਦੇਣਾ। ਆਹ ਤੇ ਉਹਨੇ ਬਹਾਨਾ ਹੀ ਬਣਾਇਆ ਵਾ। ਆਹ ਭਰਜਾਈਆਂ ਹੁੰਦੀਆਂ ਜੇ ਜਿਹੜੀਆਂ ਸ਼ਰੀਕੇ ਕਰਦੀਆਂ ਵਾ।
ਉਹ ਚੱਲ ਰਮਨ, ਹੁਣ ਉਹਨਾਂ ਦੇ ਗਲ ਪਾਵਾਂ ਵੀ ਤੂੰ ਮੇਰੇ ਨਾਲ ਹੀ ਚੱਲ। ਹੁਣ ਏਦਾਂ ਕਰਦਾ, ਮੈਂ ਇਕੱਲਾ ਹੋ ਆਉਂਦਾ ਵਾ, ਪਤਾ ਹੀ ਕਰਨਾ ਵਾ, ਤੇ ਨਾਲੇ ਯਾਰ ਦੋਸਤ ਮੇਰੇ ਉੱਥੇ ਹੈਗੇ ਆ, ਉਹਨਾਂ ਦੇ ਘਰ ਜਾਣਾ, ਉੱਥੋਂ ਮੈਂ ਪਤਾ ਕਰਕੇ ਵਾਪਸ ਆ ਜਾਣਾ ਵਾ। ਇਹਦੀ ਕਿਹੜੀ ਜ਼ਰੂਰੀ ਆ ਫਿਰ?
ਵੇਖ ਲਓ ਮੰਮੀ ਭਰਾ ਦੇ ਕੰਮ, ਜੇ ਇਹਨੂੰ ਨਾ ਪੁੱਛਦੇ ਫਿਰ ਇਹਨੇ ਕਹਿਣਾ ਸੀ ਮੈਨੂੰ ਪੁੱਛ ਕੇ ਨਹੀਂ ਤੁਰੇ। ਇਹ ਸਭ ਨਾ ਉਹੀ ਸਿਖਾਉਣ ਡਈ ਆ, ਨਾਲੇ ਦੂਜੇ ਕੁ ਦਿਨ ਬਿਮਾਰ ਹੋ ਜਾਂਦੀ ਆ। ਜਦੋਂ ਕੋਈ ਸਾਡਾ ਕੰਮ ਹੁੰਦਾ ਵਾ ਉਦੋਂ ਮੈਂ ਬਿਮਾਰ ਵਾਂ।
ਝੂਠ ਬੋਲਦੀ ਰਹਿੰਦੀ ਐ। ਮੰਮੀ, ਅੱਜ ਇਹ ਨਾਲ ਨਹੀਂ ਤੁਰਨ ਡਿਆ ਤੇ ਕੱਲ ਨੂੰ ਇਹ ਮੈਨੂੰ ਮਿਲਣਗੇ ਦੋਵੇਂ ਜਾਣੇ। ਮੈਨੂੰ ਇਹਨਾਂ ਤੇ ਆਸ ਨਹੀਂ ਹੈਗੀ। ਤੁਸੀਂ ਮੈਨੂੰ ਮਿਲ ਸਕਦੇ ਆ, ਇਹ ਨਹੀਂ ਮਿਲ ਸਕਦੇ।
ਰਮਨ, ਫਿਰ ਮੈਂ ਇਕੱਲਾ ਚੱਲ ਜਾਂਦਾ ਵਾਂ, ਮੈਨੂੰ ਤਾਂ ਉੱਥੋਂ ਫੋਨ ਆਉਣ ਡਿਆ ਬਾਰ-ਬਾਰ ਹੁਣ ਇਹਨੂੰ ਮੈਂ ਕੀ ਕਹਿਣਾ।
ਜਾਓ, ਕੋਈ ਗੱਲ ਨਹੀਂ, ਕੱਲਿਆਂ ਨੂੰ ਕਿਹੜਾ ਕੋਈ ਖਾ ਚੱਲਿਆ ਵਾ। ਵੀਹ ਤੁਹਾਡੀਆਂ ਵਾਕਬੀਆਂ ਉੱਥੇ, ਉੱਥੋਂ ਨਾਲ ਕਿਸੇ ਨੂੰ ਲੈ ਲਿਓ ਤੇ ਚੰਗੀ ਤਰ੍ਹਾਂ ਨਾ ਪੁਣਛਣ ਕਰਕੇ ਆਇਓ। ਕੱਲ ਨੂੰ ਜੇ ਕੋਈ ਉਦਾਂ ਦਾ ਹੋਇਆ ਨਾ, ਫਿਰ ਇਸੇ ਜ਼ਬਾਨ ਇਸੇ ਬੁੱਢੀ ਨੇ ਹੀ ਕਹਿਣਾ ਵਾ ਵੀ ਪਿਓ ਕਰਦਾ ਫਿਰਦਾ ਸੀ, ਚੰਗੇ ਲੱਭ ਲਏ ਆ। ਚੱਲ ਮੈਂ ਤਾਂ ਮਹਾਰਾਜ ਗਾੜੀ ਇਹੋ ਹੱਥ ਜੋੜਦੀ ਆ ਵੀ ਮੈਂ ਆਪਣੀ ਧੀ ਦਾ ਨਾਂ ਧਰਿਆ ਵਾ ਤੇ ਗਾੜੀ ਵਧੀਆ ਹੀ ਵਧੀਆ ਕੰਮ ਹੋਵੇ।
ਚੰਗਾ ਫਿਰ ਮੈਂ ਹੋ ਗਿਆ ਹੀ ਹੈ।
ਚੱਲ ਹੋ ਆਓ।
ਮੰਮੀ, ਇਹਨਾਂ ਨੇ ਤੇ ਅੱਜ ਹੀ ਵਿਘਨ ਪਾਤਾ ਵਾ, ਹਜੇ ਤੇ ਰਿਸ਼ਤਾ ਪੱਕਾ ਨਹੀਂ ਹੋਇਆ ਤੇ ਗਾਂਹ ਗਾਂਹ ਕੀ ਬਣਨਾ ਵਾ।
ਤੂੰ ਕਿਉਂ ਫਿਕਰ ਕਰਦੀ ਆ? ਤੇਰਾ ਮਾਂ ਪਿਓ ਜਿੰਦਾ ਜਾਗਦਾ ਬੈਠਾ ਵਾ ਨਾ, ਸਾਰੇ ਕੰਮ ਤੇ ਹੀ ਕਰਨੇ ਆ। ਚੱਲ ਇਹਦੀ ਔਕਾਤ ਦਾ ਪਤਾ ਲੱਗ ਗਿਆ ਵੀ ਕਿੰਨੀ ਕੁ ਔਕਾਤ ਦੀ ਮਾਲਕ ਵਾ, ਤੇ ਨਾਲੇ ਤੇਰੇ ਭਰਾ ਦਾ ਵੀ ਪਤਾ ਲੱਗ ਗਿਆ ਵੀ ਉਹਨੂੰ ਇੰਨੀ ਸ਼ਰਮ ਨਾ ਆਈ ਵੀ ਮੇਰੇ ਪਿਓ ਨੇ ਮੈਨੂੰ ਕਿਹਾ ਵਾ ਤੇ ਕੋਈ ਗੱਲ ਨਹੀਂ, ਘੰਟੇ ਦੇ ਵਿੱਚ ਉਹ ਮਰਤ ਨਹੀਂ ਚੱਲੀ, ਆਣ ਕੇ ਦਵਾਈ ਲਿਆ ਦੂੰ। ਉਸੇ ਵੇਲੇ ਪਿਓ ਨੂੰ ਨਾ ਕਰਤੀ ਆ ਤੇ ਉਹਨੂੰ ਲੈ ਕੇ ਛਣਕਣੇ ਨੂੰ ਚੁੱਕੀ ਫਿਰੇ ਹੁਣ।
ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਡੈਡੀ ਗਏ ਹੀ ਆ, ਪਤਾ ਲੱਗ ਹੀ ਜਾਣਾ ਕੀ ਬਣਦਾ ਵਾ।
ਡੈਡੀ ਨੇ ਤਾਂ ਵਿਚਾਰੇ ਨੇ ਜਾਣਾ ਹੀ ਆ, ਡੈਡੀ ਦੇ ਤਾਂ ਸਿਰ ਪਈ ਆ।
ਇਸੇ ਕਰਕੇ ਮੰਮੀ ਮੇਰਾ ਜੀ ਨਹੀਂ ਕਰਦਾ ਹਜੇ ਵਿਆਹ ਕਰਾਉਣ ਨੂੰ।
ਪੁੱਤ, ਘੜੀ ਦਾ ਨਹੀਂ ਬੰਦੇ ਦਾ ਪਤਾ ਹੁੰਦਾ, ਅੱਜ ਕੱਲ ਦੁਨੀਆ 'ਚ ਸਾਥ ਸਾਥ ਹੈ ਨਹੀਂਗੇ। ਮੈਂ ਤਾਂ ਹੀ ਕਹਿੰਨੀ ਆ ਵੀ ਅਸੀਂ ਆਪਣੇ ਹੱਥੀਂ ਨਾ ਤੁਹਾਡੇ ਦੋਵਾਂ ਭੈਣ ਭਰਾਵਾਂ ਦੇ ਸਾਰੇ ਕੰਮ ਕਰ ਦਈਏ। ਕੱਲ ਨੂੰ ਇਹਨਾਂ ਨੇ ਕਰਨੇ ਆ, ਇਹਨੇ ਇਹੋ ਸ਼ਰੀਕੇ ਕਰਨੇ ਹੀ ਓ ਵੀ ਘਰੋਂ ਧੱਕਾ ਹੀ ਦਈਏ ਇਹਨਾਂ ਨੂੰ।
ਉਹ ਤੇ ਅੱਗੇ ਨਹੀਂ ਚਾਹੁੰਦੀ ਕਿ ਇਹਦਾ ਵੱਡੇ ਘਰ ਵਿਆਹ ਹੋ ਜੇ।
ਕੋਈ ਗੱਲ ਨਹੀਂ, ਅਸੀਂ ਬੈਠੇ ਆ ਨਾ, ਸਭ ਕੁਝ ਵਧੀਆ ਹੀ ਕਰਾਂਗੇ। ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ ਸਾਡੇ ਹੁੰਦਿਆਂ। ਜਾਂ ਰੋਟੀ ਖਾ ਤੂੰ ਜਾ ਕੇ।
ਚਲੋ ਠੀਕ ਹੈ।
ਹੈ ਜਨਾਨੀ ਨੂੰ ਸ਼ਰਮ ਦਾ ਘਾਟਾ, ਥੋੜੀ ਬਹੁਤੀ ਅਕਲ ਨੂੰ ਹੱਥ ਮਾਰ। ਸਹੁਰਾ ਤੇਰਾ ਪਿਓਾਂ ਵਰਗਾ ਵਾ, ਉਹਨੇ ਕਹਿ ਕੇ ਘੱਲਿਆ ਵੀ ਲਵਲੀ ਚੱਲ ਮੇਰੇ ਨਾਲ। ਉਹੋ ਜਿਹਾ ਉਹ ਝਿੱਡੂ ਜਿਹੜਾ ਪੁੱਛਣ ਚਲ ਗਿਆ, ਮੈਂ ਰੁਪਿੰਦਰ ਨੂੰ ਪੁੱਛ ਲਾਂ। ਰੁਪਿੰਦਰ ਨੂੰ ਤੂੰ ਕੀ ਪੁੱਛਣਾ ਵਾ? ਤੂੰ ਪਿਓ ਨੂੰ ਨਾਲ ਲਿਆ ਤਾਂ ਗਾਂਹ ਜਾ। ਰੁਪਿੰਦਰ ਦਾ ਤਾਂ ਪਹਿਲਾਂ ਹੀ ਪਤਾ ਸੀ ਵੀ ਉਹਨੇ ਕੋਈ ਨਾ ਕੋਈ ਬਹਾਨਾ ਘੜਿਆ ਹੋਣਾ, ਕੰਧਾਂ ਬੂਹਿਆਂ ਨਾਲ ਤਾਂ ਲੱਗੀ ਰਹਿੰਦੀ ਆ ਵੀ ਕੀ ਗੱਲਾਂ ਕਰਦੇ ਆ। ਚੱਲ ਕੋਈ ਨਹੀਂ, ਹੁਣ ਨਾਲ ਨੀ ਨਾ ਗਿਆ ਤਾਂ ਹੁਣ ਰਿਸ਼ਤਾ ਹੋਣਾ ਹੀ ਨਹੀਂਗਾ। ਜਿਹੜਾ ਕੰਮ ਹੋਣਾ ਵਾ ਨਾ ਮਹਾਰਾਜ ਨੇ ਕਰਨਾ, ਕਰ ਹੀ ਦੇਣਾ ਵਾ।